ਆਲਟੋ 2013,
ਆਲਟੋ 2013, ਅਲਾਈ ਟਾਇਰ ਲੱਗੇ ਹੋਏ ਨੇ, ਸੋਹਣੀ ਗੱਡੀ ਆ।
ਪਹਿਲੇ ਨਾਂ ਤੇ ਭਾਜੀ।
ਪਹਿਲੇ ਨਾਂ ਦੀ। ਚੱਲੀ ਕਿੰਨੀ ਹੈ?
ਚੱਲੀ ਭਾਜੀ ਹੁਣੀ 60-65 ਹਜ਼ਾਰ ਜੀ, ਪੈਟਰੋਲ।
60-65 ਹਜ਼ਾਰ ਚੱਲੀ ਹੈ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। ਤੇ ਰੇਟ ਵੀਰੇ?
ਰੇਟ ਸਾਰੀ ਕਾਰ ਚੰਗੀ ਹੈ ਭਾਜੀ, ਐਂਡਰੋਇਡ ਪਲੇਅਰ ਲੱਗਾ ਆ, ਅਲਾਏ ਲੱਗੇ ਆ।
ਹੂੰ ਹੂੰ ਹੂੰ
13 ਮਾਡਲ ਆ, ਫਸਟ ਓਨਰ ਆ। ਇਹ ਕਾਰ ਦੇ ਦਾਂਗੇ ਤੁਹਾਨੂੰ ਭਾਜੀ।
25,000 ਰੁਪਇਆ ਦੇ ਕੇ ਬਾਈ ਜੀ 2017 VDI diesel ਦੀ ਡਿਜ਼ਾਇਰ ਕਾਰ,
2016, ਸਾਰਿਆਂ ਤੋਂ ਟੌਪ ਵਾਲੀ।
ਟੌਪ ਮਾਡਲ, ਸਨਰੂਫ ਵਾਲੀ, ਓਨਰ ਫਸਟ।
ਹਾਂਜੀ, Owner first.
ਠੀਕ ਹੈ, ਚੱਲੀ ਕਿੰਨੀ ਹੈ?
ਇਹ ਚੱਲੀ ਹੈ ਮੇਰੇ ਕੋਈ 75-80 ਹਜ਼ਾਰ ਦੇ ਗੇੜਾ ਭਾਜੀ, 75-80 ਹਜ਼ਾਰ ਦੇ ਚੱਲੀ।
75-80 ਹਜ਼ਾਰ ਦੇ ਗੇੜ ਚੱਲੀ ਆ।
ਹਾਂਜੀ, ਟਾਇਰ ਬਿਲਕੁਲ ਫਰੈਸ਼ ਨਵੇਂ ਅਪੋਲੋ ਦੇ ਚੌਰੇ ਹੀ।
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਸਾਫ ਸੁਥਰੀ ਤੇ ਨਵੀਂ ਗੱਡੀ ਹੈ। ਨਵੇਂ ਟਾਇਰਾਂ ਦੀ ਕੰਡੀਸ਼ਨ ਨਵੇਂ ਲਵੇ ਕਰਕੇ ਦਿਖਾ ਦੇ, ਜਮਾ ਨਵੇਂ ਟਾਇਰ ਨੇ।
ਹਾਂਜੀ, ਬਿਲਕੁਲ ਬ੍ਰੈਂਡ ਜੀ,
ਠੀਕ ਹੈ ਵੀਰੇ, ਤੇ ਹੁਣ ਰੇਟ ਦੇ ਦਿਓ ਗੱਡੀ ਦਾ ਬੈਸਟ।
ਬਿਲਕੁਲ ਫਰੈਸ਼ ਜੀ। ਹਾਂਜੀ, ਰੇਟ 2017 ਮਾਡਲ ਆ, VDI ਆ, ਫਸਟ ਓਨਰ, 5 ਲੱਖ ਦੀ ਦੇ ਦਾਂਗੇ ਭਾਜੀ, 17 ਮਾਡਲ ਯਾਰ, ਡੀਜ਼ਲ ਵਾਲੀ ਪਹਿਲਾਂ ਨਹੀਂ।
ਠੀਕ ਹੈ, VDI ਆ, ਫਸਟ ਓਨਰ ਆ, 17 ਮਾਡਲ, ਉਹ ਵੀ ਡੀਜ਼ਲ ਵਾਲੀ ਗੱਡੀ, 5 ਲੱਖ ਦੀ।
ਬਿਲਕੁਲ ਪੱਕੀ ਗੱਲ ਆ ਭਾਜੀ।
ਪੱਕੀ ਗੱਲ ਹੈ? 50,000 ਰੁਪਇਆ ਲਿਆਓ ਬਾਈ ਜੀ, 21 ਮਾਡਲ ਅਲਟਰੋਜ ਲੈ ਜਾਓ। 21 ਮਾਡਲ ਦੇ ਤੁਹਾਨੂੰ ਉਹ ਮਾਲਕ ਬਣਾ ਦਾਂਗੇ। ਠੀਕ ਹੈ ਨਾ ਬਾਈ? ਹੁਣੀ ਸਵਿਫਟ ਕਾਰ ਲੈ ਕੇ ਚੱਲੇ ਨੇ ਸਟਾਰ ਮੋਟਰ ਨਵਾਂ ਸ਼ਹਿਰ ਤੋਂ, ਤੇ ਗੱਲਬਾਤ ਕਰਦੇ ਆ। ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਵਧੀਆ ਜੀ।
ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਸਟਾਰ ਮੋਟਰ ਨਾਲ?
ਵਧੀਆ ਭਾਜੀ, ਅਸੀਂ ਭਾਜੀ ਹੁਣਾਂ ਤੋਂ ਪਹਿਲਾਂ ਵੀ ਕਾਫੀ ਗੱਡੀਆਂ ਲੈ ਕੇ ਗਏ ਹਾਂ, ਆਪਣੇ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਨੂੰ ਦਵਾਈਆਂ ਹੈ।
ਠੀਕ ਹੈ, ਠੀਕ ਹੈ,
ਅਤੇ ਭਾਜੀ ਹੁਣਾਂ ਦਾ ਪਹਿਲੀ ਗੱਲ ਤਾਂ ਇਹਨਾਂ ਦਾ ਮਿਲਣਸਾਰ ਬਹੁਤ ਵਧੀਆ ਭਾਜੀ ਹੁਣਾਂ ਦਾ, ਅਤੇ ਬਹੁਤ ਇੱਜ਼ਤ ਮਾਣ ਕਰਦੇ ਆ।
ਹਾਂ ਠੀਕ ਹੈ ਵੀਰੇ। ਜੇ ਆਪਾਂ ਡੀਲ ਦੀ ਗੱਲ ਕਰੀਏ ਵੀਰੇ, ਕਿੰਨੇ ਕੁ ਟਾਈਮ 'ਚ ਹੋਊਗੀ ਤੁਹਾਡੀ ਡੀਲ?
ਭਾਜੀ ਬਸ ਉਹ 5-10 ਮਿੰਟ।
5-10 ਮਿੰਟ 'ਚ? ਕੋਈ ਰੇਟ ਪਿੱਛੇ ਬਾਈ ਬਹੁਤਾ ਅੜਿਆ ਉੜਿਆ ਤਾਂ ਨਹੀਂ?
ਹਾਂ, ਹਾਂਜੀ। ਨਹੀਂ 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 ਭਾਜੀ ਹੁਣਾਂ ਦਾ ਇੱਕ ਜੈਨੂਅਲ ਰੇਟ ਹੈ।
ਤੇ ਰੇਟ ਜੈਨੂਅਨ ਲੱਗਿਆ?
ਹਾਂਜੀ।
ਤੇ ਜੇ ਕੋਈ ਹੋਰ ਬੰਦੇ ਨੂੰ ਕੀ ਰਿਕਮੈਂਡੇਸ਼ਨ ਕਰਨਾ ਚਾਹੋਗੇ ਤੁਸੀਂ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਭਾਜੀ ਹੁਣਾਂ ਕੋਲ ਆਓ ਅਤੇ ਇਹਨਾਂ ਦੀਆਂ ਗੱਡੀਆਂ ਵੀ ਵਧੀਆ ਹੈ, ਕੋਈ ਉੱਦਾਂ ਦੀ ਟੁੱਟ ਭੱਜ ਵਾਲੀ ਗੱਡੀ ਨਹੀਂ ਹੁੰਦੀ ਹੈ।
ਹਾਂ ਠੀਕ ਹੈ ਵੀਰੇ, ਤਸੱਲੀ ਬਖਸ਼ ਕੰਮ ਆ ਜਾਨੀ।
ਵਧੀਆ ਹੁੰਦਾ ਇਹਨਾਂ ਦਾ। ਹਾਂਜੀ, ਤਸੱਲੀ ਬਖਸ਼।
ਠੀਕ ਹੈ ਵੀਰੇ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਦੇ ਵਿੱਚ ਹਾਜ਼ਰ ਹੋਇਆ। ਸਟਾਕ ਨਵਾਂ, ਕੰਚ ਵਰਗੀਆਂ ਗੱਡੀਆਂ, ਠੀਕ ਹੈ ਨਾ ਵੀਰੇ? ਤੇ ਨਿੱਕਾ ਬਾਈ ਆਪਣੇ ਨਾਲ ਆ, ਤੁਸੀਂ ਸਾਰਿਆਂ ਨੇ ਪਛਾਣ ਹੀ ਲਿਆ ਹੋਣਾ, ਨਵਾਂ ਸ਼ਹਿਰ ਖੜਿਆ ਸਟਾਰ ਮੋਟਰ ਜੀ। ਤੇ ਬਾਈ ਐਡਰੈਸ ਆਪ ਹੀ ਲੱਭ ਲੂ ਬੰਦਾ ਗੂਗਲ ਤੇ, ਗੂਗਲ ਮੈਪ ਤੇ।
ਲੱਭ ਲੂ ਭਾਜੀ, ਲੱਭ ਲੂ ਭਾਜੀ, ਬਿਲਕੁਲ
ਟਾਈਮ ਨਹੀਂ ਆਪਾਂ ਵੇਸਟ ਕਰਨਾ, ਤੇ ਗੱਡੀਆਂ ਨਾ ਪਟਾਕ ਪਟਾਕ ਲਾਉਣੀਆਂ ਨੇ। ਗੱਡੇ ਸਟਾਕ ਹੈਗਾ ਜ਼ਿਆਦੇ, ਉਧਰ ਵੀ ਦਿਖਾ ਦੇ, ਘੱਟੋ ਘੱਟ 35-40 ਗੱਡੀਆਂ ਖੜੀਆਂ ਨੇ, ਸਟਾਕ ਜ਼ਿਆਦੇ ਆ, ਪਟਾਕ ਪਟਾਕ ਦਿਖਾਉਣੀਆਂ ਨੇ ਤਾਂ ਜੋ ਤੁਸੀਂ ਬੋਰ ਨਾ ਹੋਵੋ।
ਬਿਲਕੁਲ।
ਲਓ ਜੀ, ਆਲਟਰੋਜ ਖੜੀ ਆ, ਦੱਸੋ।
Altroz 2021 model, first owner, petrol ਭਾਜੀ, 45-50 ਹਜ਼ਾਰ ਚੱਲੀ ਆ, ਚੰਗੀ ਕਾਰ ਆ, ਲਾਈਟਰ ਲੱਗੇ ਆ।
ਠੀਕ ਹੈ।
ਕੀ ਮਾਡਲ ਇਹ ਤੁਹਾਨੂੰ ਮਿਲ ਜੂਗੀ 6 ਲੱਖ ਰੁਪਏ ਦੀ,
6 ਲੱਖ ਦੀ ਗੱਡੀ ਮਿਲ ਜੂ ਬਾਜੀ, ਕੰਚ ਵਰਗੀ ਗੱਡੀ ਆ। ਲੋਨ ਕਿੰਨਾ ਕਰਨਾ ਤੂੰ?
5.5 ਦਾ ਜੀ, 50,000 ਡਾਊਨ ਪੇਮੈਂਟ,
50,000 ਡਾਊਨ ਪੇਮੈਂਟ ਤੇ। 50,000 ਰੁਪਇਆ ਲਿਆਓ ਬਾਈ ਜੀ, 21 ਮਾਡਲ ਅਲਟਰੋਜ ਲੈ ਜਾਓ। 21 ਮਾਡਲ ਦੇ ਤੁਹਾਨੂੰ ਉਹ ਮਾਲਕ ਬਣਾ ਦਾਂਗੇ। ਠੀਕ ਹੈ ਨਾ?
21 ਮਾਡਲ ਅਲਟਰਾ।
ਠੀਕ ਹੈ ਵੀਰੇ। ਤੇ i20 ਆ ਗਈ।
ਇਹ 2019 ਮਾਡਲ, 2019 ਭਾਜੀ, ਡੀਜ਼ਲ, ਡੀਜ਼ਲ
ਡੀਜ਼ਲ ਸਪੋਰਟਸ। ਠੀਕ ਹੈ, ਚੱਲੀ ਕਿੰਨੀ ਹੈ?
ਚੱਲੀ 70-75,
70-75 ਹਜ਼ਾਰ ਚੱਲੀ ਆ, ਰਿਕਾਰਡ ਨਾਲ ਚੱਲੀ ਆ।
ਰਿਕਾਰਡ ਨਾਲ ਜੀ, ਰਿਕਾਰਡ।
ਠੀਕ ਹੈ ਵੀਰੇ, ਤੇ ਰੇਟ?
ਰੇਟ ਭਾਜੀ 6.25 ਦੀ ਦੇ ਦਾਂਗੇ, 6 ਲੱਖ ਦੀ ਦੇ ਦਾਂਗੇ ਭਾਜੀ।
6 ਲੱਖ ਦੀ ਤਾਂ 25,000 ਡਿਸਕਾਊਂਟ ਦਾ ਬਾਈ ਨੇ ਵੀਡੀਓ ਵਿੱਚ ਕਰਤਾ। ਬਾਕੀ ਤੁਸੀਂ ਕਰਾ ਲਿਓ ਮਾੜਾ ਮੋਟਾ ਜਿਹੜਾ ਕਰਾਉਣਾ, ਠੀਕ ਹੈ ਨਾ?
ਬਾਕੀ ਮੌਕੇ ਤੇ ਹੋ ਜੂ, ਹੋ ਜੂ, ਹੋ ਜੂ ਭਾਜੀ, ਹੋ ਜੂ।
ਤੇ ਲੋਨ ਕਿੰਨੇ ਦਾ?
ਲੋਨ ਹੋ ਜੂ ਭਾਜੀ। ਲੋਨ 5 ਲੱਖ ਦਾ ਕਰਾ ਦਾਂਗੇ, 5.5 ਦਾ ਕਰਾ ਦਾਂਗੇ ਕੋਈ ਮੈਟਰ, 5.5 ਦਾ ਹੋ ਜੂ ਭਾਜੀ।
5.5 ਦਾ ਵੀ ਹੋ ਜਾਊਗਾ। 50,000 ਰੁਪਇਆ ਲਿਆਓ i20 ਲਈ, ਇਹ ਵੀ ਲੈ ਜਾਓ।
ਇਹ ਵੀ ਲੈ ਲੈਣੀ ਬਿਲਕੁਲ ਜੀ।
ਠੀਕ ਆ ਵੀਰੇ। ਤੇ ਅੱਗੇ ਬਾਈ ਪਹਿਲਾਂ ਨੰਬਰ ਚੈੱਕ ਕਰੋ, ਪੇਡ ਆ ਤੇ ਗੱਡੀ ਹੈਗੀ ਆ ਸਿਆਜ।
ਸਿਆਜ 2015।
ਮਾਡਲ ਕਿੰਨਾ? ਠੀਕ ਹੈ। Alloy tyre extra, Owner First owner ਦੀ ਗੱਡੀ ਆ।
Extra. Owner first.
Diesel petrol?
Diesel.
Diesel ਦੀ। ਵੇਰੀਐਂਟ ਕਿਹੜਾ?
ਵੇਰੀਐਂਟ ਭਾਜੀ ਇਹ ਹੈਗਾ ਸਿਗਮਾ।
ਠੀਕ ਹੈ। ਤੇ ਰੇਟ ਬਾਈ?
ਇਹ ਭਾਜੀ ਤੁਹਾਨੂੰ ਦੇ ਦਾਂਗੇ 4.5 ਲੱਖ ਦੀ।
4.5 ਲੱਖ ਦੀ।
4.5 ਲੱਖ, 4 ਲੱਖ ਦਾ ਲੋਨ।
4 ਲੱਖ ਦਾ ਲੋਨ, 50,000 ਰੁਪਇਆ ਡਾਊਨ ਪੇਮੈਂਟ ਦਾ ਲਿਆਓ ਤੇ ਗੱਡੀ ਲੈ ਜਾਓ।
ਲੈ ਜਾਓ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਸਕੋਡਾ ਰੈਪਿਡ।
ਸਕੋਡਾ ਰੈਪਿਡ ਭਾਜੀ, ਫਸਟ ਓਨਰ, 2013 ਮਾਡਲ, ਡੀਜ਼ਲ ਵੇਰੀਐਂਟ ਦੇ ਵਿੱਚ ਆ, ਸਾਰੀ ਓਰੀਜਨਲ ਆ।
ਠੀਕ ਹੈ।
3.25 ਲੱਖ ਦੀ ਕਾਰ ਦੇ ਦਾਂਗੇ, 50,000 ਰੁਪਈਆ ਡਾਊਨ ਦੇ ਕੇ ਇਹਦੇ ਵੀ ਲੋਨ ਹੋ ਜੂ 2.75 ਦਾ ਜੀ।
ਹਾਂ,
ਪਹਿਲੇ ਨਾਂ ਦੀ ਕਾਰ ਆ ਜੀ, ਨਵੀਂ ਕਾਰ।
50,000 ਰੁਪਇਆ ਡਾਊਨ ਪੇਮੈਂਟ, 2.75 ਦਾ ਲੋਨ ਹੋ ਜਾਊਗਾ ਤੇ ਮਾਲਕ ਬਣ ਜਾਓ, ਗੱਡੀ ਘਰੇ ਲੈ ਜਾਓ। ਠੀਕ ਹੈ ਨਾ ਵੀਰੇ?
ਬਿਲਕੁਲ ਜੀ, ਇਹ ਵੀ ਮਿਲ ਜੂ।
ਤੇ ਅੱਗੇ ਗੱਡੀ ਆ ਗਈ ਡਿਜ਼ਾਇਰ।
ਯਾਰ 2017 ਮਾਡਲ, VDI, first owner.
ਠੀਕ ਹੈ।
2017 ਮਾਡਲ ਆ, VDI ਆ, ਫਸਟ ਓਨਰ, 5 ਲੱਖ ਦੀ ਦੇ ਦਾਂਗੇ ਭਾਜੀ 17 ਮਾਡਲ ਯਾਰ।
VDI ਆ, ਫਸਟ ਓਨਰ ਆ। 17 ਮਾਡਲ, ਉਹ ਵੀ ਡੀਜ਼ਲ ਵਾਲੀ ਗੱਡੀ, 5 ਲੱਖ ਦੀ।
ਡੀਜ਼ਲ ਵਾਲੀ ਪਹਿਲਾਂ ਨਹੀਂ, ਬਿਲਕੁਲ ਜੀ, ਪੱਕੀ ਗੱਲ ਆ ਭਾਜੀ।
ਪੱਕੀ ਗੱਲ ਹੈ? ਠੀਕ ਹੈ ਵੀਰੇ। ਤੇ ਲੋਨ ਕਿੰਨੇ ਦਾ ਕਰਾ ਦੋਗੇ?
ਲੋਨ ਕਰਾ ਦਾਂਗੇ ਵੀਰੇ 4.5 ਦਾ।
4.5 ਦਾ ਲੋਨ ਹੋ ਜੂ ਬਾਈ ਜੀ। ਰੇਟ ਚੈੱਕ ਕਰੋ ਗੱਡੀ ਦਾ, ਤੇ ਪੂਰੇ ਪੰਜਾਬ ਚੋਂ ਨਹੀਂ ਮਿਲਣਾ 17 ਮਾਡਲ ਗੱਡੀ ਦਾ ਯਾਰ ਰੇਟ।
ਆਦੇ ਪਏ ਆ। ਹੁਣ 17 ਮਾਡਲ ਡਿਜ਼ਾਇਰ ਆ ਭਾਜੀ, ਸੇਮ ਕੰਡੀਸ਼ਨ ਦੀ ਆਪਣੇ ਕੋਲ ਤਿੰਨ ਖੜੀਆਂ ਜੀ।
ਉਹ ਅੱਗੇ ਵੀ ਆ ਜਾਣਗੀਆਂ ਵੀਡੀਓ 'ਚ। ਤੇ ਅੱਗੇ ਆ ਗਈ ਸਵਿਫਟ।
2018 ਮਾਡਲ ਡੀਜ਼ਲ।
ਠੀਕ ਹੈ। 18 ਮਾਡਲ ਡੀਜ਼ਲ, VDI।
2018 model diesel, first owner ਜੀ, VDI, 5.5 ਲੱਖ ਦੀ ਭਾਜੀ।
ਠੀਕ ਹੈ। 18 ਮਾਡਲ VDI ਕਾਰ 5.5 ਲੱਖ ਦੀ ਤੇ 50,000 ਡਾਊਨ ਪੇਮੈਂਟ ਤੇ ਸਾਰੇ ਹੀ ਲੋਨ ਉਹਦਾ ਸਰ
5.5 ਲੱਖ ਦੀ ਲੋਨ ਇੱਥੇ ਵੀ ਹੋ ਜੂ, ਸਾਰਾ ਵੀ ਹੋ ਜੂ, ਪਰ ਚਲੋ 50,000 ਦੇ ਦੇਣ ਤਾਂ ਵਧੀਆ ਗੱਲ ਹੈ ਜੀ।
50,000 ਦੇ ਸਕਦੇ ਹੋ ਦੇ ਦਿਓ, ਜੇ ਪ੍ਰੋਫਾਈਲ ਬੈਸਟ ਆ ਤਾਂ ਸਾਰੇ ਦਾ ਸਾਰਾ ਵੀ ਲੋਨ ਹੋ ਜਾਊਗਾ। ਅੱਗੇ ਬਾਈ ਜੀ ਗੱਡੀ ਖੜੀ ਆ ਇਟਿਓਸ।
ਇਟਿਓਸ 2014 ਡੀਜ਼ਲ।
ਠੀਕ ਹੈ।
2014 ਡੀਜ਼ਲ ਭਾਜੀ, ਇਹ ਤੁਹਾਨੂੰ ਦੇ ਦਾਂਗੇ ਆਪਾਂ 3,70,000 ਦੀ।
3,70,000।
ਹਾਂ, ਔਰ ਇਹ ਚ 25,000 ਰੁਪਏ ਦੇ ਦੇ, ਬਾਕੀ ਲੋਨ ਹੋ ਜੂ।
25,000 ਡਾਊਨ ਪੇਮੈਂਟ ਦਿਓ, 25,000, ਸਿਰਫ 25,000 ਬਾਈ ਜੀ।
ਬਸ ਸਿਰਫ 25,000 ਦੀ, ਬਿਲਕੁਲ।
25,000 ਦੇ ਵਿੱਚ ਮੋਟਰਸਾਈਕਲ ਵੀ ਆਉਂਦਾ, ਤੁਹਾਨੂੰ ਗੱਡੀ ਦੇ ਮਾਲਕ ਬਣਾ ਦੇਣਾ ਬਾਈ ਨੇ। ਅੱਗੇ ਆ ਗਈ ਬਾਈ ਜੀ ਕਰੇਟਾ ਕਾਰ, ਦੱਸਿਓ।
ਕਰੇਟਾ 2019 ਮਾਡਲ, ਫਸਟ ਓਨਰ ਜੀ, ਡੀਜ਼ਲ ਵੇਰੀਐਂਟ ਦੇ ਵਿੱਚ ਆ, ਲੋਕਲ ਸਾਡੇ ਸ਼ਹਿਰ ਦਾ ਨੰਬਰ ਹੈ ਭਾਜੀ।
ਠੀਕ ਹੈ।
8.25 ਲੱਖ ਦੀ ਕਾਰ ਦੇਣੀ ਆ, 7.5 ਲੱਖ ਦਾ ਲੋਨ ਕਰਾਉਣਾ ਭਰਾਵਾਂ ਨੂੰ।
ਠੀਕ ਹੈ।
ਬਾਕੀ ਮਾੜਾ ਮੋਟਾ ਭਰਾ ਦਾ ਮਾਨ, ਡਿਸਕਾਊਂਟ ਹੋਰ ਵੀ ਹੋਊਗਾ ਇਹ ਤੇ।
75,000 ਡਾਊਨ ਪੇਮੈਂਟ ਪੱਕਾ ਹੋਊਗਾ?
ਬਿਲਕੁਲ ਭਾਜੀ, ਫੁੱਲ ਮਿਲੂਗੀ ਜੀ, ਐਂਡਰੋਇਡ ਲੱਗਾ, ਇਹ ਚ ਮਿਲ ਜੂਗੀ ਤੇਲ ਦੀ ਟੈਂਕੀ ਫੁੱਲ ਭਾਜੀ।
ਤੇਲ ਦੀ ਟੈਂਕੀ ਮਿਲੂਗੀ? ਹਾਂ, ਬਸ ਠੀਕ ਆ। ਕਰੇਟਾ ਦੀ ਤੇਲ ਦੀ ਟੈਂਕੀ ਫੁੱਲ ਮਿਲੂ ਬਾਈ।
ਐਂਡਰੋਇਡ ਲੱਗਾ ਆ, ਫਸਟ ਓਨਰ, ਲੋਕਲ ਸ਼ਹਿਰ ਦਾ ਨੰਬਰ 32।
ਹਾਂ, ਬਸ ਠੀਕ ਆ ਵੀਰੇ।
ਬਿਲਕੁਲ ਜੀ।
75,000 ਡਾਊਨ ਪੇਮੈਂਟ ਲੈ ਆਓ ਬਾਈ, ਬਾਕੀ ਸਾਰਾ ਲੋਨ ਹੋ ਜਾਊਗਾ।
ਹਾਂ,
ਤੇ ਅੱਗੇ ਆ ਗਈ W10।
W10 XUV W10। ਹਾਂਜੀ, W10 2016 top sunroof ਵਾਲੀ।
ਹਾਂ,
2016
ਟੌਪ ਮਾਡਲ, ਸਨਰੂਫ ਵਾਲੀ।
ਹਾਂਜੀ।
Owner first?
Owner first.
ਠੀਕ ਹੈ, ਚੱਲੀ ਕਿੰਨੀ ਹੈ?
ਇਹ ਚੱਲੀ ਹੈ ਮੇਰੇ ਕੋਈ 75 80 ਹਜ਼ਾਰ ਦੇ ਗੇੜਾ ਭਾਜੀ।
75 80 ਹਜ਼ਾਰ ਦੇ ਗੇੜ ਚੱਲੀ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਸਾਫ ਸੁਥਰੀ ਤੇ ਨਵੀਂ ਗੱਡੀ
ਟਾਇਰ ਬਿਲਕੁਲ ਫਰੈਸ਼ ਨਵੇਂ ਅਪੋਲੋ ਦੇ ਚੌਰੇ ਹੀ, ਹਾਂਜੀ ਬਿਲਕੁਲ।
ਟਾਇਰਾਂ ਦੀ ਕੰਡੀਸ਼ਨ ਨਵੇਂ ਲਵੇ ਕਰਕੇ ਦਿਖਾ ਦੇ, ਜਮਾ ਨਵੇਂ ਟਾਇਰ ਨੇ। ਠੀਕ ਹੈ ਵੀਰੇ।
ਹਾਂਜੀ।
ਤੇ ਹੁਣ ਰੇਟ ਦੇ ਦਿਓ ਗੱਡੀ ਦਾ ਬੈਸਟ।
ਰੇਟ ਭਾਜੀ 8 ਲੱਖ ਦੀ ਕਾਰ ਦੇ ਦਾਂਗੇ ਜੀ।
8 ਲੱਖ ਦੀ?
7.5 ਲੱਖ ਦਾ ਲੋਨ ਹੋ ਜੂ।
7.5 ਦਾ ਲੋਨ, 50,000 ਡਾਊਨ ਪੇਮੈਂਟ ਦੇ ਤੁਹਾਨੂੰ ਝੋਟੇ ਜਿੱਡੀ ਗੱਡੀ ਦੇਣੀ ਆ।
ਸੱਤ ਬੰਦੇ ਬੈਠ ਕੇ ਜਾਊਗੇ।
ਠੀਕ ਆ ਵੀਰੇ। ਤੇ ਇੱਧਰ ਆ ਗਈ ਸਕਾਰਪੀਓ, ਮਾਡਲ 2014, ਠੀਕ ਹੈ।
2014। ਮਾਡਲ 2014 ਸਕਾਰਪੀਓ, ਇਹ ਤੁਹਾਨੂੰ ਦੇ ਦਾਂਗੇ 6.5 ਲੱਖ ਰੁਪਏ ਦੀ।
6.5 ਲੱਖ ਦੀ?
ਬਿਲਕੁਲ ਜੀ।
ਠੀਕ ਹੈ ਵੀਰੇ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ ਮਿੱਤਰਾ, ਸਾਫ ਸੁਥਰੀ ਤੇ ਨਵੀਂ ਕਾਰ ਆ। ਚੱਲੀ ਕਿੰਨੀ ਕੁ ਆ?
ਚੱਲੀ ਭਾਜੀ ਇਹ ਲੱਖ ਦੇ ਅੰਡਰ ਆ ਜੀ।
ਲੱਖ ਤੋਂ ਥੱਲੇ ਥੱਲੇ?
ਬਿਲਕੁਲ ਜੀ।
ਬਸ ਠੀਕ ਹੈ ਵੀਰੇ। ਤੇ ਅੱਗੇ ਗੱਡੀ ਆ ਗਈ ਬਾਈ ਜੀ ਸਿਆਜ, ਮਾਡਲ?
ਸਿਆਜ਼ 2017 ਟੌਪ।
17 ਦਾ ਸਾਰਾ ਟੌਪ, ਡੀਜ਼ਲ ਦੀ ਆ?
ਡੀਜ਼ਲ ਦੀ, ਹਾਂਜੀ।
ਠੀਕ ਹੈ ਵੀਰੇ। ਅਲਾਈ ਟਾਇਰ ਐਕਸਟਰਾ ਲੱਗੇ ਹੋਏ ਨੇ।
ਟਾਇਰ ਬਿਲਕੁਲ ਭਾਜੀ ਤੇ ਨਵੇਂ ਲਵਾਤੇ ਹੋਣੇ ਜੀ ਆਪਾਂ।
ਜਮਾਂ ਨਵੇਂ?
ਟਾਇਰ ਬਿਲਕੁਲ ਨਵੇਂ ਜੀ।
ਕੀ ਬਾਤ ਹੈ। ਤੇ ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ ਮਿੱਤਰਾ, ਨਵੀਂ ਕੰਡੀਸ਼ਨ। ਤੇ ਰੇਟ ਵੀਰੇ?
ਰਿਕਾਰਡਰ ਕੈਮਰਾ ਨਾਲ ਲਾਤਾ ਜੀ।
ਅੱਛਾ।
ਲਾਈਵ ਸਕਰੀਨ ਤੇ।
ਡੈਸ਼ ਕੈਮ ਵੀ ਲਾਤਾ?
ਹਾਂਜੀ ਹਾਂਜੀ।
ਬਸ ਠੀਕ ਆ, ਐਕਟੀਵਿਟੀ ਜਿਹੜੀ ਵੀ ਗੱਡੀ ਕਿਤੇ ਖੜਾ ਕੇ ਤਾਂ ਰਿਕਾਰਡ ਹੋਈ ਜਾਵੇ।
ਬਿਲਕੁਲ ਜੀ।
ਤੇ ਰੇਟ ਵੀਰੇ ਹੁਣ?
ਭਾਜੀ ਇਹ ਤੁਹਾਨੂੰ ਦੇ ਦਾਂਗੇ 5,70,000 ਰੁਪਏ ਦੀ।
5,70,000 ਦੀ?
ਬਿਲਕੁਲ ਜੀ, ਯਾਦ ਕਰੂੰਗੇ।
ਤੇ ਜਿਹੜਾ ਵੀਡੀਓ ਦੇਖ ਕੇ ਉਹ ਮਾਣ ਤਾਣ ਬਈ ਵਧੀਆ ਕਰਨਾ।
50,000 ਰੁਪਈਆ ਡਾਊਨ ਪੇਮੈਂਟ ਦੇ ਕੇ ਲੋਨ ਹੋ ਜਾਊਗਾ ਜੀ।
ਆਏ ਹਾਏ ਹਾਏ, 50,000 ਰੁਪਇਆ ਲਿਆਓ, ਬਾਕੀ ਸਾਰਾ ਲੋਨ ਹੋ ਜਾਊਗਾ। ਤੇ ਅੱਗੇ ਆ ਗਈ ਬਾਈ ਜੀ ਵਰਨਾ ਕਾਰ।
ਵਰਨਾ 2015 ਭਾਜੀ, ਡੀਜ਼ਲ।
2015 ਡੀਜ਼ਲ।
ਡੀਜ਼ਲ।
ਠੀਕ ਹੈ ਵੀਰੇ।
ਇਹ ਦੇ ਦਾਂਗੇ ਸਿਰਫ 5 ਲੱਖ ਰੁਪਏ ਦੀ, 4.5 ਲੋਨ।
4.5 ਦਾ ਲੋਨ, 50,000 ਡਾਊਨ ਪੇਮੈਂਟ।
ਬਿਲਕੁਲ ਜੀ।
ਠੀਕ ਹੈ ਵੀਰੇ। ਅੱਗੇ ਆ ਗਈ ਬਾਈ ਜੀ ਡਿਜ਼ਾਇਰ ਕਾਰ। ਇਹ ਉਹ ਕਾਰ ਆ, ਐਵਰੇਜ ਬਹੁਤ ਆ ਨਾ ਗੱਡੀ ਦੀ।
2017 ਮਾਡਲ, ਡੀਜ਼ਲ ਕਾਰ ਆ, ਫਸਟ ਓਨਰ ਆ ਜੀ। ਐਵਰੇਜ ਆ ਭਾਜੀ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜੀ 50 ਦੀ ਆ 2 ਲੀਟਰ ਨਾਲ ਜੀ।
50, ਅੱਛਾ, 2 ਲੀਟਰ ਨਾਲ 50 ਦੀ ਆ, ਕੀ ਬਾਤ ਹੈ। ਠੀਕ ਹੈ ਬਾਈ, ਸੱਚੀ ਬਹੁਤ ਜ਼ਿਆਦਾ ਐਵਰੇਜ ਆ ਗੱਡੀ ਦੀ। ਤੇ ਰੇਟ ਗੱਡੀ ਦਾ?
ਰੇਟ ਭਾਜੀ 5.5 ਲੱਖ ਦੀ ਦੇ ਦਾਂਗੇ ਜੀ।
5.5 ਲੱਖ ਦੀ।
ਨਿਊ ਸ਼ੇਪ ਦੇ ਵਿੱਚ 17 ਫਸਟ ਓਨਰ, ਹਾਂ।
VDI ਆ?
VDI ਆ ਜੀ। ਔਰ 5 ਲੱਖ ਰੁਪਏ ਦਾ ਕੀ 5.25 ਦਾ ਵੀ ਲੋਨ ਹੋ ਜਾਊਗਾ ਜੀ।
25,000 ਡਾਊਨ ਪੇਮੈਂਟ।
25,000 ਡਾਊਨ ਪੇਮੈਂਟ ਦੇ ਕਾਰ।
25,000 ਰੁਪਇਆ ਦੇ ਕੇ ਬਾਈ ਜੀ 2017 VDI diesel ਦੀ ਡਿਜ਼ਾਇਰ ਕਾਰ।
ਯਾਰ।
ਕਿਆ ਬਾਤ ਹੈ।
ਆਪਣੇ ਕੋਲ ਸਲੇਰੀਓ ਖੜੀ ਆ ਜੀ। 20 ਮਾਡਲ ਆ। ZXI ਸਭ ਤੋਂ ਟੌਪ ਜੀ। ਫਸਟ ਓਨਰ ਆ, ਨਵੀਂ ਕਾਰ ਆ ਜੀ।
ਠੀਕ ਹੈ।
ਇਹ ਤੁਹਾਨੂੰ ਦੇ ਦਾਂਗੇ 5 ਲੱਖ ਦੀ।
5 ਲੱਖ ਦੀ।
ਚੱਲੀ 23,000 ਕਿਲੋਮੀਟਰ।
ਸਿਰਫ 23?
ਓਨਲੀ।
ਪੂਰੇ ਰਿਕਾਰਡ ਨਾਲ?
ਬਿਲਕੁਲ।
ਮੀਟਰ ਤਾਂ ਨਹੀਂ ਬੈਕ?
ਨਹੀਂ ਭਾਜੀ, ਵਿਦ ਰਿਕਾਰਡ ਜੀ, ਵਿਦ।
ਪੂਰੀ ਗਾਰੰਟੀ ਹੈ? ਐ ਤਾਂ ਬਾਈ ਨਿੱਕੇ ਦੀ ਪੂਰੀ ਗਾਰੰਟੀ ਹੁੰਦੀ ਹੈ ਗੱਲਾਂ ਦੀ।
ਤਸੱਲੀ ਕਰੋ ਜੀ ਅਸੀਂ।
ਬੋਨਟ ਚੱਕ ਕੇ ਦਿਖਾਓ ਹੁਣ ਗੱਡੀ।
ਹਾਂ।
ਠੀਕ ਹੈ, ਲਓ ਜੀ, ਓਏ ਹੋਏ ਹੋਏ ਹੋਏ, ਜਮਾ ਹੀ ਨਵੀਂ।
ਰੇਟ ਕਿੰਨਾ ਕਿਹਾ ਸੀ?
5 ਲੱਖ ਰੁਪਏ, ਬਾਕੀ ਮਾਨਤਾਨ ਹੋ ਜੂ।
ਮਾਨਤਾਨ ਹੋ ਜੂ, 5 ਤੋਂ ਥੱਲੇ ਥੱਲੇ ਗੱਡੀ ਦੇਣੀ
ਹੋ ਜੂ ਬਾਈ। ਚੱਲੀ 23,000, ਨਵੀਂ ਲੈਣ ਨਹੀਂ ਜਾਣਾ ਇਧਰੋਂ, ਸਮਝ ਲਓ ਏਜੰਸੀ ਵਾਲੇ ਖੜਾ ਕੇ ਦੀ ਵੇਚਣ ਨੂੰ।
ਕੀ ਬਾਤ। ਅੱਗੇ ਆ ਗਈ i10 Nios.
i10 Nios ਭਾਜੀ, 2020 ਮਾਡਲ ਆ ਜੀ, ਫਸਟ ਓਨਰ ਆ, ਡੀਜ਼ਲ ਵੇਰੀਐਂਟ ਦੇ ਵਿੱਚ ਆ। 4.5 ਲੱਖ ਦੀ ਕਾਰ ਦੇਣੀ ਆ।
ਠੀਕ ਹੈ।
ਤੇ 4.25 ਲੱਖ ਦਾ ਲੋਨ ਕਰਾ ਦੇਣਾ ਭਾਜੀ।
25,000 ਡਾਊਨ ਪੇਮੈਂਟ।
25,000 ਨਾਲ ਮੋਬਾਈਲ ਨਹੀਂ ਦਿੰਦੇ ਆਪਾਂ, ਕਾਰ ਦੇਣੀ।
ਕੀ ਬਾਤ ਹੈ। 25,000 ਰੁਪਇਆ ਲਿਆਓ ਬਾਈ ਜੀ ਤੇ ਗੱਡੀ i10 Nios 2020 model.
ਤੇ 25 ਦੀ ਦੇਊਗੀ ਐਵਰੇਜ ਜੀ ਡੀਜ਼ਲ ਤੇ।
25,000 ਦੇ ਵਿੱਚ 25 ਦੀ ਐਵਰੇਜ।
25 ਦੀ ਐਵਰੇਜ ਜੀ।
ਤੇ ਗੱਡੀ ਲੈ ਜਾਓ ਬਾਈ, ਤੋਹਫਾ ਹੀ ਆ ਤੁਹਾਡੇ ਵਾਸਤੇ।
ਵੈਸੇ ਭਾਜੀ 20-25 ਹਜ਼ਾਰ ਸਾਲ ਦਾ ਤੇਲ ਦਾ ਸੇਵ ਹੋਣਾ ਜੀ।
ਬਿਲਕੁਲ। ਅੱਗੇ ਬਾਈ ਜੀ ਬਹੁਤ ਘੱਟ ਬਜਟ ਦੇ ਵਿੱਚ ਗੱਡੀ ਆ ਗਈ ਈਓਨ, ਦੱਸਿਓ ਵੀਰੇ।
ਇਓਨ ਭਾਜੀ 2018 ਮਾਡਲ, ਦਸੰਬਰ ਦੀ ਕਾਰ ਆ। 18 ਪੈਟਰੋਲ ਆ, 40 ਤੋਂ 45 ਹਜ਼ਾਰ ਕਿਲੋਮੀਟਰ ਚੱਲੀ ਉਹ ਆ।
ਠੀਕ ਹੈ।
ਇਹ ਤੁਹਾਨੂੰ ਦੇ ਦਾਂਗੇ ਭਾ 2,80,000 ਦੀ।
2,80,000 ਦੀ।
ਹਾਂਜੀ, 2.25 ਲੱਖ ਦਾ ਲੋਨ ਹੋ ਜੂ।
ਠੀਕ ਹੈ।
ਹਾਂਜੀ।
50,000 ਡਾਊਨ ਪੇਮੈਂਟ, 50,000 ਲਿਆਓ ਤੇ ਗੱਡੀ ਦੇ ਮਾਲਕ ਬਣ ਜਾਓ।
ਮਾਲਕ ਬਣ ਜਾਓ।
ਠੀਕ ਹੈ ਵੀਰੇ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਜਮਾ ਨਵੀਂ ਗੱਡੀ ਹੈ, 18 ਮਾਡਲ। ਠੀਕ ਹੈ ਬਾਈ, ਅੱਗੇ ਆ ਗਈ i20।
i20 2014, register 2015।
ਠੀਕ ਹੈ।
ਪਹਿਲੇ ਨਾਂ ਤੇ।
ਠੀਕ ਹੈ। Diesel petrol?
Diesel ਜੀ।
ਠੀਕ ਹੈ। ਵੇਰੀਐਂਟ?
Variant sports.
ਠੀਕ ਹੈ। ਤੇ ਰੇਟ?
ਰੇਟ ਭਾਜੀ ਇਹ ਕਾਰ ਤੁਹਾਨੂੰ ਦੇ ਦਾਂਗੇ ਆਪਾਂ 3,80,000 ਦੀ।
3,80,000 ਦੀ।
3.5 ਲੱਖ ਦਾ ਲੋਨ ਹੋ ਜੂ।
3.5 ਦਾ ਲੋਨ।
15 i20।
14/15।
ਬਿਲਕੁਲ ਜੀ।
30,000 ਡਾਊਨ ਪੇਮੈਂਟ ਦੇ ਉੱਤੇ ਮਿਲ ਜੂਗੀ ਗੱਡੀ। ਤੇ ਪਹਿਲਾਂ ਤਾਂ ਇਹਦੇ ਲਾਈ ਚੈੱਕ ਕਰਾ ਦੇ। ਤੇ ਗੱਡੀ ਹੈਗੀ ਆ ਸਵਿਫਟ, ਕਿਹੜੀ ਆ ਇਹ?
ਆਲਟੋ 2013।
2013, ਅਲਾਈ ਟਾਇਰ ਲੱਗੇ ਹੋਏ ਨੇ, ਸੋਹਣੀ ਗੱਡੀ ਆ।
ਪਹਿਲੇ ਨਾਂ ਤੇ ਭਾਜੀ।
ਪਹਿਲੇ ਨਾਂ ਦੀ। ਚੱਲੀ ਕਿੰਨੀ ਹੈ?
ਚੱਲੀ ਭਾਜੀ ਹੁਣੀ 60-65 ਹਜ਼ਾਰ ਜੀ, ਪੈਟਰੋਲ।
60-65 ਹਜ਼ਾਰ ਚੱਲੀ ਹੈ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। ਤੇ ਰੇਟ ਵੀਰੇ?
ਰੇਟ ਸਾਰੀ ਕਾਰ ਚੰਗੀ ਹੈ ਭਾਜੀ, ਐਂਡਰੋਇਡ ਪਲੇਅਰ ਲੱਗਾ ਆ, ਅਲਾਏ ਲੱਗੇ ਆ। 13 ਮਾਡਲ ਆ, ਫਸਟ ਓਨਰ ਆ। ਇਹ ਕਾਰ ਦੇ ਦਾਂਗੇ ਤੁਹਾਨੂੰ ਭਾਜੀ 2.25 ਲੱਖ ਦੀ ਜੀ।
2.25 ਲੱਖ ਦੀ?
2.25 ਲੱਖ ਦੀ।
ਕੀ ਬਾਤ ਹੈ। ਤੇ ਲੋਨ ਹੋ ਜਾਊਗਾ?
ਲੋਨ ਹੋ ਜੂ ਭਾਜੀ ਤੇ।
ਕਿੰਨੇ ਕੁ ਦਾ ਕਰਾ ਦੋਗੇ?
ਮੰਨ ਕੇ ਚੱਲਿਓ 25-30 ਹਜ਼ਾਰ ਡਾਊਨ ਪੇਮੈਂਟ ਦੇ ਦਿਓ, ਹੋ ਜੂ ਲੋਨ।
ਬਾ 25-30 ਹਜ਼ਾਰ ਚੱਕ ਲਿਓ, ਬਾਕੀ ਆਪੀ ਲੋਨ ਕਰਾ ਦੂ ਬਾਈ।
i20 ਭਾਜੀ 2013 ਜੀ।
ਠੀਕ ਹੈ।
i20 2013 model, owner first ਆ ਜੀ। ਸਾਰੀ ਕਾਰ ਨਵੀਂ ਆ ਜੀ। ਚੱਲੀ 70-75 ਹਜ਼ਾਰ ਆ।
ਠੀਕ ਹੈ।
ਡੀਜ਼ਲ ਵੇਰੀਐਂਟ ਆ।
ਠੀਕ ਹੈ।
ਇਹ ਭਾਜੀ ਤੁਹਾਨੂੰ ਦੇ ਦਾਂਗੇ 3.25 ਦੀ।
3.25 ਦੀ?
3.25 ਦੀ, 25,000 ਦੇ ਕੇ।
3 ਲੱਖ ਦਾ ਲੋਨ।
ਲੋਨ ਹੋ ਜੂ।
ਕੀ ਬਾਤ ਹੈ। ਅੱਗੇ ਆ ਗਈ K10।
K10 2014 model. K10 2014, register 2015।
ਠੀਕ ਹੈ।
ਸਾਰੀ ਨਵੀਂ ਕਾਰ ਆ ਭਾਜੀ, 35 ਤੋਂ 40 ਹਜ਼ਾਰ ਚੱਲੀ।
ਠੀਕ ਹੈ।
With record.
With record.
ਪਹਿਲੇ ਨਾਂ ਤੇ।
ਰੇਟ?
ਰੇਟ ਭਾਜੀ ਇਹ ਕਾਰ ਤੁਹਾਨੂੰ ਦੇ ਦਾਂਗੇ 260 ਦੀ।
260 ਦੀ?
ਹਾਂਜੀ।
2.5 ਦੀ ਕਰ ਦੋ।
2.5 ਦੀ ਦੇ ਦਾਂਗੇ, 2.25 ਦਾ ਲੋਨ ਵੀ ਹੋ ਜੂ ਭਾਜੀ।
ਕੀ ਬਾਤ ਹੈ, 25,000 ਚੱਕ ਲਿਓ ਬਾਈ, ਗੱਡੀ ਲੈ ਜਾਓ।
ਇਹ ਵੀ ਲੈ ਜਾਓ।
ਤੇ ਅੱਗੇ ਆ ਗਈ ਗੱਡੀ ਆਲਟੋ।
ਆਲਟੋ 2018।
18।
ਠੀਕ ਹੈ।
2018 ਮਾਡਲ ਆ, ਚਿੱਟੇ ਰੰਗ ਦੀ। ਇਹ ਤੁਹਾਨੂੰ ਭਾਜੀ ਮਿਲ ਜੂਗੀ 2,80,000 ਦੀ।
18 ਮਾਡਲ ਆਲਟੋ 2,80,000 ਦੀ।
2,80,000 ਦੀ।
ਠੀਕ ਆ ਬਈ, 2.5 ਲੱਖ ਦਾ ਲੋਨ ਹੋ ਜਾਊਗਾ?
ਹੋ ਜੂ।
30,000 ਚੱਕ ਲਿਓ ਬਾਈ, ਗੱਡੀ ਲੈ ਜਾਓ। ਕੀ ਬਾਤ ਹੈ। ਤੇ ਅੱਗੇ ਗੱਡੀ ਹੈਗੀ ਆ ਇਟਿਓਸ।
2015।
15 ਮਾਡਲ।
2015 ਮਾਡਲ ਇਟਿਓਸ, ਇਹ ਦੇ ਦਾਂਗੇ 4 ਲੱਖ ਰੁਪਏ ਦੀ ਭਾਜੀ।
4 ਲੱਖ ਦੀ?
ਪਹਿਲੇ ਨਾਂ ਦੀ।
ਠੀਕ ਹੈ ਵੀਰੇ।
3.5 ਦਾ ਲੋਨ।
3.5 ਦਾ ਲੋਨ, 50,000 ਡਾਊਨ ਪੇਮੈਂਟ। ਅੰਦਰੋਂ ਕੰਡੀਸ਼ਨ ਚੈੱਕ ਕਰੋ, ਸਾਫ ਸੁਥਰੀ ਤੇ ਨਵੀਂ ਕਾਰ ਆ ਇਟਿਓਸ। ਠੀਕ ਹੈ ਵੀਰੇ। ਤੇ ਅੱਗੇ ਆ ਗਈ ਸਵਿਫਟ।
ਸਵਿਫਟ 2013।
ਠੀਕ ਹੈ।
2013 VDI first owner ਆ ਜੀ। ਇਹ ਤੁਹਾਨੂੰ ਦੇ ਦਾਂਗੇ ਭਾਜੀ ਆਪਾਂ ਯੈਸ ਨੋ 3,30,000 ਰੁਪਏ ਦੀ।
3,30,000 ਦੀ?
ਹਾਂਜੀ।
13 ਮਾਡਲ।
ਇਹਦੇ ਤੇ
ਫਸਟ ਓਨਰ ਆ?
ਫਸਟ ਓਨਰ ਆ ਜੀ।
ਠੀਕ ਹੈ। ਸੀਟ ਕਵਰ ਬਾਈ ਜਮਾ ਨਵੇਂ ਲੱਗੇ ਨੇ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ। ਤੇ ਲੋਨ ਕਿੰਨੇ ਦਾ ਹੋ ਜਾਊਗਾ?
3 ਲੱਖ ਦਾ।
30,000 ਚੱਕ ਲਿਓ, ਗੱਡੀ ਇਹ ਵੀ ਲੈ ਜਾਓ। ਬਸ। ਅੱਗੇ ਬਾਈ ਜੀ ਡਿਜ਼ਾਇਰਾਂ ਆ ਗਈਆਂ ਤੁਹਾਡੇ ਵਾਸਤੇ। ਕਿੰਨੇ ਮਾਡਲ ਆ ਵੀਰੇ?
2014 ਮਾਡਲ, ਡੀਜ਼ਲ ਵੇਰੀਐਂਟ ਦੇ ਵਿੱਚ ਆ ਭਾਜੀ, ਫਸਟ ਓਨਰ ਆ ਜੀ।
ਠੀਕ ਹੈ।
ਪਹਿਲੇ ਨਾਂ ਤੇ ਆ। ਕੋਈ ਲੱਗੀ ਨਹੀਂ, ਕੋਈ ਵੱਜੀ ਨਹੀਂ। ਇਹ ਤੁਹਾਨੂੰ ਦੇ ਦਾਂਗੇ ਆਪਾਂ 3,80,000 ਦੀ ਜੀ।
3,80,000 ਦੀ, 14 ਮਾਡਲ।
ਹਾਂਜੀ।
ਠੀਕ ਹੈ ਵੀਰੇ, ਕੰਡੀਸ਼ਨ ਚੈੱਕ ਕਰ ਲਓ।
ਕੰਡੀਸ਼ਨ ਵਧੀਆ, 3.25 ਲੱਖ ਦਾ ਲੋਨ ਹੋ ਜੂ ਜੀ।
50,000 ਡਾਊਨ ਪੇਮੈਂਟ।
ਬਿਲਕੁਲ ਜੀ।
ਚੱਕ ਲਿਓ ਬਾਈ, ਗੱਡੀ ਲੈ ਜਾਓ। ਅੱਗੇ ਫੇਰ ਡਿਜ਼ਾਇਰ ਆ ਗਈ।
ਇਹ 17 ਮਾਡਲ ਆ, 2017 ਡਿਜ਼ਾਇਰ VDI first owner. ਇਹਦੇ ਨਾਲ ਵੀ ਡਿਜ਼ਾਇਰ 2017 VDI first owner ਆ ਜੀ।
ਠੀਕ ਹੈ।
ਦੋਨੇ ਡਿਜ਼ਾਇਰਾਂ ਦੇ ਵਿੱਚ 50-50 ਹਜ਼ਾਰ ਰੁਪਿਆ ਡਾਊਨ ਪੇਮੈਂਟ ਤੇ 5 ਲੱਖ ਦੀ ਇਹ, 5 ਦੀ ਇਹ ਜੀ। 5 ਲੱਖ ਦੀ 17 ਮਾਡਲ ਡਿਜ਼ਾਇਰ।
ਦੋਨੇ 17 ਨੇ?
ਦੋਨੇ 17 ਨੇ।
ਦੋਨਾਂ ਦਾ ਰੇਟ 5 ਲੱਖ ਆ?
ਦੋਨਾਂ ਦਾ ਰੇਟ 5 ਲੱਖ।
ਦੋਨੇ 50,000 ਡਾਊਨ ਪੇਮੈਂਟ ਤੇ ਮਿਲ ਜਾਣਗੀਆਂ?
ਦੋਨਾਂ ਦਾ ਰੇਟ ਨਹੀਂ 5 ਲੱਖ।
ਮਤਲਬ 5-5 ਲੱਖ।
ਮੈਂ ਕਿਹਾ ਥੋੜਾ ਘੱਟ ਜੂ ਕੰਮ।
ਨਹੀਂ ਨਹੀਂ ਨਹੀਂ, ਠੀਕ ਹੈ।
ਠੀਕ ਹੈ ਜੀ। 50,000 ਰੁਪਿਆ ਡਾਊਨ ਪੇਮੈਂਟ ਨਾਲ ਚੱਲ ਜੂ ਗੱਡੀ।
ਜਿਹੜੀ ਮਰਜ਼ੀ ਲੈ ਜਾਓ।
ਜਿਹੜੀ ਪਹਿਲੇ ਪਹਿਲੇ ਨਾਂ ਦੀਆਂ।
ਠੀਕ ਹੈ। ਅੱਗੇ ਆ ਗਈ ਬਾਈ ਜੀ ਸਵਿਫਟ।
ਸਵਿਫਟ 2011 ਮਾਡਲ ਆ। 2011 VDI ਜੀ। ਇਹ ਤੁਹਾਨੂੰ ਦੇ ਦਾਂਗੇ ਭਾਜੀ ਆਪਾਂ 2,40,000 ਦੀ।
2,40,000 ਦੀ 2011 ਮਾਡਲ VDI।
Swift, ਹਾਂਜੀ। ਇਹਨਾਂ ਦੀ ਆਲਟੋ ਨਹੀਂ ਕੋਈ ਦਿੰਦਾ 11।
ਬਿਲਕੁਲ ਬਾਈ।
ਸਵਿਫਟ ਦੇ ਦਾਂਗੇ ਭਾਜੀ।
ਬਿਲਕੁਲ ਠੀਕ ਹੈ ਵੀਰੇ। ਇਹਨਾਂ ਗੱਡੀਆਂ ਚੋਂ ਬਾਈ ਜੀ ਕੋਈ ਵੀ ਗੱਡੀ ਤੁਹਾਨੂੰ ਪਸੰਦ ਆ, ਸਕਰੀਨ ਤੇ ਨਿੱਕੇ ਬਾਈ ਦਾ ਨੰਬਰ ਚੱਲਦਾ, ਕਾਲ ਕਰਕੇ ਗੱਲਬਾਤ ਕਰੋ ਤੇ ਸਾਈ ਪਾ ਕੇ ਗੱਡੀ ਬੁੱਕ ਹੋ ਜਾਊ ਨਾ।
ਬਿਲਕੁਲ ਬਿਲਕੁਲ ਸਰ।
ਤੇ ਗੱਡੀ ਲੈਣ ਤੁਸੀਂ ਆਉਣਾ ਨਵਾਂ ਸ਼ਹਿਰ, ਸਟਾਰ ਮੋਟਰ ਦੀ ਲੋਕੇਸ਼ਨ ਭਰ ਲਿਓ ਗੂਗਲ ਮੈਪ ਤੇ, ਠੀਕ ਹੈ ਨਾ? ਤੇ ਬਾਕੀ ਵੀਡੀਓ ਨੂੰ ਬਾਈ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਠੀਕ ਹੈ ਵੀਰੇ?
Thank you ਭਾਜੀ।
ਸਤਿ ਸ਼੍ਰੀ ਅਕਾਲ ਜੀ।